ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹਉ ਨਾਹੀ, ਕਿਛ ਆਹੇ ਨਾ ਮੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਪੌੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਭ ਹੰਢੀਐ। ਮੰਦਾ ਕਿਸੇ ਨਾ ਆਖੀਐ, ਪੜ੍ਹ ਅੱਖਰ ਇਹੋ ਬੂਝੀਐ। ਮੂਰਖੈ ਨਾਲ ਨਾ ਲੁਝੀਐ, ਮੂਰਖੈ ਨਾਲ ਨਾ ਲੁਝੀਐ।
ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਜੀ ਨੇ ਮਿਹਰ ਦਇਆ ਕੀਤੀ ਹੈ, ਸਵਾਸ ਬਖਸ਼ੇ ਹਨ, ਜੀਵਨ ਬਖਸ਼ਿਆ, ਤੰਦਰੁਸਤੀਆਂ ਦਿੱਤੀਆਂ। ਮਹਾਰਾਜ ਜੀ, ਆਪ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਆਪ ਜੀ ਨੇ ਦਇਆ ਕੀਤੀ ਹੈ। ਸੋ ਆਓ, ਗੁਰੂ ਸਾਹਿਬ ਮਿਹਰ ਕਰਨ, ਜੋ ਲੜੀਵਾਰ ਸੋ ਸ਼ਬਦ ਦੀ ਵਿਚਾਰ ਚੱਲ ਰਹੀ ਹੈ, ਆਸਾ ਦੀ ਵਾਰ ਦੀ, ਉਸ ਦੀ ਪੌੜੀ ਦੀ ਆਪਾਂ ਵਿਚਾਰ ਕਰਨੀ ਹੈ। ਸੋ ਗੁਰੂ ਸਾਹਿਬ ਮਿਹਰ ਕਰਨ, ਅਸੀਂ ਬੜੇ ਪ੍ਰੇਮ, ਸ਼ਰਧਾ ਤੇ ਇਕਾਗਰਤਾ ਦੇ ਨਾਲ ਬਾਣੀ ਸੁਣੀ ਹੈ। ਹੁਣ ਪ੍ਰੇਮ, ਸ਼ਰਧਾ ਤੇ ਇਕਾਗਰਤਾ ਦੇ ਨਾਲ ਹੀ ਅੰਤਰਮੁਖੀ ਹੋ ਕੇ ਬਾਣੀ ਨੂੰ, ਮਤਲਬ ਵਿਚਾਰ ਨੂੰ ਸਰਵਣ ਕਰਨਾ ਹੈ।
ਅੰਤਰਮੁਖੀ, ਬਾਹਰਮੁਖੀ, ਇਹ ਦੋ ਚੀਜ਼ਾਂ ਹਨ। ਜੋ ਬਾਹਰ ਮੁਖੀ ਮਨ ਹੋ ਗਿਆ ਤੇ ਬਾਹਰ ਉੱਡਦਾ ਫਿਰੇਗਾ, ਘੁੰਮਦਾ ਫਿਰੇਗਾ। ਅੰਤਰਮੁਖੀ ਹੋ ਗਿਆ ਤੇ ਅੰਦਰਲੀਆਂ ਉਡਾਰੀਆਂ ਲਾਵੇਗਾ। ਸੋ ਇਸ ਕਰਕੇ ਅਸੀਂ ਅੰਤਰਮੁਖੀ ਹੋ ਕੇ ਬਹਿਣਾ ਹੈ, ਨਾ ਕਿ ਬਾਹਰ ਮੁਖੀ ਹੋ ਕੇ ਬਹਿਣਾ ਹੈ। ਅੰਤਰਮੁਖੀ ਅਡੋਲਤਾ ਦੇ ਵਿੱਚ ਜਾਂਦਾ ਹੈ, ਅੰਤਰਮੁਖੀ ਸਹਿਜ ਵਿੱਚ ਜਾਂਦਾ ਹੈ, ਅੰਤਰਮੁਖੀ ਆਤਮਿਕ ਗਿਆਨ ਪ੍ਰਾਪਤ ਕਰਦਾ ਹੈ, ਅੰਤਰਮੁਖੀ ਆਤਮਿਕ ਬਲ ਪ੍ਰਾਪਤ ਕਰਦਾ ਹੈ, ਅੰਤਰਮੁਖੀ ਆਤਮਿਕ ਸ਼ਕਤੀ ਪ੍ਰਾਪਤ ਕਰਦਾ ਹੈ। ਬਾਹਰ ਮੁਖੀ ਬਾਹਰ ਖਿੰਡ ਜਾਂਦਾ ਹੈ, ਖਿੱਲਰ ਜਾਂਦਾ ਹੈ। ਇਸ ਕਰਕੇ ਅੰਤਰਮੁਖੀ। ਸਾਰਾ ਆ ਜੋ ਕੁਝ ਚੱਲ ਰਿਹਾ ਹੈ, ਗੱਲਬਾਤ ਹੀ ਸਾਰੀ ਅੰਦਰ ਦੀ ਹੈ, ਧੁਰ ਦੀ ਹੈ। ਧੁਰ ਤੋਂ ਹੀ ਸਭ ਕੁਝ ਚੱਲਦਾ। ਆ ਜਿਹੜੀ ਸਾਡੀ ਨਾਭੀ ਹੈ ਨਾ, ਜਿਹਨੂੰ ਧੁੰਨੀ ਬੋਲਦੇ ਨੇ, ਧੁੰਨ, ਧੁੰਨ ਵਿੱਚ ਧਿਆਨ, ਇਹ ਬੜਾ ਡੂੰਘਾ ਵਿਸ਼ਾ ਹੈ। ਧੁੰਨ, ਧੁੰਨੀ ਦੇ ਵਿੱਚੋਂ ਇੱਥੋਂ ਆ ਨਾੜੂਆ ਹੁੰਦਾ ਨਾ, ਇੱਥੋਂ ਹੀ ਸਭ ਕੁਝ ਮਿਲਦਾ ਨਿਆਣੇ ਨੂੰ। ਤੇ ਇੱਥੋਂ ਹੀ ਬਸ ਜਾਗ ਲੱਗਦਾ, ਇੱਥੋਂ ਹੀ ਸਭ ਕੁਝ ਉੱਤਰ ਉੱਠਦਾ। ਬਹੁਤ ਵੱਡੀਆਂ ਵਿਚਾਰਾਂ ਨੇ। ਗੁਰੂ ਸਾਹਿਬ ਮਿਹਰ ਕਰਨ, ਸਮਾਂ ਬਣਿਆ ਤੇ ਫਿਰ ਇਸ ਧੁੰਨ ਨੂੰ ਉਸ ਧੁੰਨ ਤੱਕ, ਇਸ ਧੁੰਨੀ ਤੋਂ ਉਸ ਧੁੰਨ ਤੱਕ, ਜਿਹਨੂੰ ਕਹਿੰਦੇ ਆ ਨਾ ਬਈ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਪੜ੍ਹੀ ਜਾਂਦੇ ਅਜੇ ਤੱਕ। ਉਹ ਵਾਜੇ ਅੰਦਰ ਵੱਜੇ ਨੇ, ਅੰਦਰ ਉਹ ਤਾਲ ਖੜਕੇ ਨੇ, ਅੰਦਰ ਉਹ ਛੈਣੇ ਤੇ ਬਾਹਰਲੇ ਘੁੰਗਰੂ ਸੁਣ ਗਏ, ਅੰਦਰ ਕੀ ਉਹ ਚੱਲੇ ਨੇ। ਜਿੱਦਣ ਸੱਚਮੁੱਚ ਅੰਤਰਮੁਖੀ ਹੋ ਗਿਆ ਨਾ, ਫਿਰ ਅੰਦਰਲੇ ਵਾਜੇ ਵੀ ਵੱਜਣ ਲੱਗ ਪੈਣੇ ਨੇ, ਫਿਰ ਸਹੀ ਪੜ੍ਹੇਗਾ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਆ ਪਵਨ ਹੀ ਆਵਾਜ਼ ਕੱਢਦੀ ਪਈ ਹੈ, ਮਾਈਕ ਰਾਹੀਂ ਦੁਨੀਆ ਤੱਕ ਜਾਂਦੀ ਪਈ ਹੈ, ਠੀਕ ਹੈ ਜੀ। ਇਹ ਉਹਦੀ ਸਾਰੀ ਉਹਦਾ ਖੇਲ ਹੈ। ਸੋ ਵਿਚਾਰ ਆਰੰਭ ਹੋਇਆ, ਅੰਤਰਮੁਖੀ ਹੋ ਕੇ ਹੀ ਬਹਿਣਾ ਤਾਂ ਕੁਝ ਪੱਲੇ ਪੈਣਾ। ਜੇ ਬਾਹਰ ਮੁਖੀ ਹੋ ਕੇ ਜ਼ਿੰਦਗੀ ਕਿੰਨੀ ਬਤੀਤ ਕਰ ਲਈ, ਜੇ ਬਾਕੀ ਵੀ ਇੰਜ ਹੀ ਲੰਘ ਗਈ। ਬਾਹਰ ਮੁਖੀ ਦਾ ਮਤਲਬ ਕੀ ਹੈ? ਆਪਣੇ ਧਿਆਨ ਨੂੰ ਦੂਜੇ ਤੇ ਲੈ ਕੇ ਜਾਣਾ। ਅੰਤਰਮੁਖੀ ਆਪਣੇ ਧਿਆਨ ਨੂੰ ਆਪਣੇ ਤੇ ਲੈ ਕੇ ਜਾਣਾ। ਆਪਣੇ ਤੇ ਲੈ ਕੇ ਜਿਹੜਾ ਜਾਏਗਾ, ਉਹ ਆਪਣੇ ਆਪ ਨੂੰ ਖੋਜੇਗਾ, ਉਹ ਆਪਣੇ ਆਪ ਨੂੰ ਉਲਾਂਭਾ ਵੀ ਦੇਵੇਗਾ, ਉਹ ਆਪਣੇ ਆਪ ਨੂੰ ਕੋਸੇਗਾ ਵੀ। ਅੰਤਰਮੁਖੀ।
ਅੰਤਰਮੁਖੀ ਪਤਾ ਕੀ ਕਹੇਗਾ? ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਤੇ ਬਾਹਰ ਮੁਖੀ ਕਹੇਗਾ, ਉਹ ਕਿੱਦਾਂ ਦਾ ਹੈ, ਉਹਨੇ ਕੱਪੜੇ ਕਿੱਦਾਂ ਦੇ ਪਾਏ ਨੇ, ਉਹ ਬੋਲਦਾ ਕਿੱਦਾਂ ਹੈ, ਉਹ ਮੱਥਾ ਕਿੱਦਾਂ ਟੇਕਦਾ ਹੈ, ਉਹ ਬਹਿੰਦਾ ਕਿੱਦਾਂ ਹੈ, ਉਹ ਖਾਂਦਾ ਰੋਟੀ ਕਿੱਦਾਂ ਹੈ, ਉਹ ਤੁਰਦਾ ਕਿੱਦਾਂ ਹੈ, ਉਹ ਗੱਲ ਕਿੱਦਾਂ ਕਰਦਾ ਹੈ। ਇਹ ਬਾਹਰ ਮੁਖੀ ਹੈ। ਜਦੋਂ ਬੰਦਾ ਇੱਦਾਂ ਜਾਂਦਾ, ਫਿਰ ਧਿਆਨ ਦੂਜੇ ਤੇ ਚਲਾ ਜਾਂਦਾ। ਜਦੋਂ ਦੂਜੇ ਤੇ ਧਿਆਨ ਚਲ ਗਿਆ ਤੇ ਉਸ ਨੇ ਅੰਦਰ ਵੜ ਜਾਣਾ। ਜਿਹਦੀ ਗੱਲ ਚੱਲਦੀ ਹੈ ਨਾ, ਉਹਨੇ ਅੰਦਰ ਵੜ ਜਾਣਾ ਹੈ। ਜੇ ਨਾਨਕ ਦਾ ਧਿਆਨ ਹੈ ਤੇ ਨਾਨਕ ਨੇ ਅੰਦਰ ਚਲਿਆ ਜਾਣਾ। ਜੇ ਆਹ ਸੰਸਾਰ ਦਾ ਖਿਆਲ ਹੈ ਤੇ ਇਸ ਸੰਸਾਰ ਨੇ ਅੱਜ ਤੱਕ ਸਾਨੂੰ ਖਿੰਡ ਖਿੰਡ ਕੀਤਾ, ਤਾਰ ਤਾਰ ਕੀਤਾ, ਅਡੋਲਤਾ ਹੀ ਨਹੀਂ ਆਈ, ਚੌਂਕੜਾ ਹੀ ਨਹੀਂ ਵੱਜਾ। ਪਾਠ ਦੇ ਬੈਠੇ ਨੂੰ ਵੀ ਕਾਹਲੀ। ਜਿਹਦੀ ਜੁੜਦੀ ਹੈ ਲਿਵ, ਮੈਂ ਉਹਦੀ ਨਹੀਂ ਗੱਲ ਕਰਦਾ ਹੁੰਦਾ, ਸਾਰਿਆਂ ਦੀ ਮੈਂ ਕਦੀ ਵੀ ਨਹੀਂ ਕੀਤੀ। ਜਿਹੜੇ ਜੁੜਦੇ ਨੇ, ਆਨੰਦ ਨਾਲ ਸੁਣਦੇ ਨੇ, ਆਨੰਦ ਨਾਲ ਪੜ੍ਹਦੇ ਨੇ, ਪਤਾ ਲੱਗਦਾ। ਇਹ ਤਾਰ ਅੰਤਰਮੁਖੀ ਹੋ ਕੇ ਜਦੋਂ ਜੁੜ ਜਾਏਗੀ ਨਾ, ਫਿਰ ਬੰਦਾ ਕਹੇਗਾ ਵੀ ਮੈਨੂੰ ਹੁਣ ਜਿਉਣ ਦਾ ਚੱਜ ਆਇਆ, ਮੈਨੂੰ ਹੁਣ ਜਿਉਣ ਦਾ ਪਤਾ ਲੱਗਿਆ। ਅੰਤਰਮੁਖੀ ਹੋਣਾ, ਬਾਹਰਲੀ ਦੁਨੀਆ ਨੂੰ ਛੱਡੋ, ਬਾਹਰਲੀ ਕੋਈ ਕੀ ਕਰਦਾ ਛੱਡੋ, ਚਾਰ ਜਾਣੇ ਬੈਠ ਕੇ, ਦੋ ਜਾਣੇ ਬੈਠ ਕੇ ਕਿਸੇ ਦੀ ਗੱਲ ਕਰਨੀ ਛੱਡੋ। ਮੈਂ ਥੋੜ੍ਹਾ ਕਹਿਣਾ, ਪੰਕਤੀ ਮਹਾਰਾਜ ਸੁਣਾਓ। ਮਹਾਰਾਜ ਕਹਿੰਦੇ, ਸੁਣ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਨਾ ਮਾਏ। ਇਹ ਆਪਣੇ ਆਪ ਨੂੰ ਖੋਜਣ ਦੀ ਬਜਾਏ ਜਦੋਂ ਦੂਜੇ ਨੂੰ ਬਾਹਰ ਮੁਖੀ ਹੋ ਕੇ ਖੋਜਣ ਲੱਗ ਪਿਆ ਤੇ ਇਕਾਗਰਤਾ ਤੇ ਅਡੋਲਤਾ ਚਲੀ ਗਈ, ਅਭਿਆਸ ਚਲਿਆ ਗਿਆ। ਧਿਆਨ ਦੇਣਾ, ਬੰਦਾ ਕਹਿੰਦਾ ਮੈਂ ਅਭਿਆਸ ਕਰਦਾ, ਮੇਰੇ ਕੋਲ ਜੁੜਿਆ ਨਹੀਂ ਜਾਂਦਾ, ਮੈਨੂੰ ਆਨੰਦ ਨਹੀਂ ਆਉਂਦਾ। ਦਿਨ ਭਰ ਕਰਦਾ ਕੀ ਹੈ? 23 ਘੰਟੇ ਕੀ ਕਰਦਾ ਹੈ? ਉਹ 23 ਘੰਟੇ ਵਿੱਚ ਜਿਹੜਾ ਪਕਾਇਆ ਤੂੰ, ਉਹ ਤੇਰੇ ਸਾਹਮਣੇ ਆਉਣਾ ਉਸ 1 ਘੰਟੇ 'ਚ, ਐਦਾਂ ਵਿਚਾਰਾਂ ਰਾਹੀਂ। ਤੇ ਤੇਰੇ ਅਭਿਆਸ ਵਿੱਚ ਕਦੋਂ ਸੁਰਤ ਜੁੜ ਜਾਏਗੀ? ਜਿਸ ਨੇ ਅੰਮ੍ਰਿਤ ਵੇਲਾ ਸੋਹਣਾ ਬਣਾਉਣਾ ਹੈ ਨਾ, ਉਹਦੀ ਰਾਤ ਵੀ ਸੋਹਣੀ ਹੋਣੀ ਚਾਹੀਦੀ ਹੈ। ਜਿਸ ਨੇ ਰਾਤ ਸੁੰਦਰ ਬਣਾਉਣੀ ਹੈ, ਉਹਦਾ ਦਿਨ ਵੀ ਚੰਗਾ ਹੋਣਾ ਚਾਹੀਦਾ। ਝਗੜਾ ਨਾ ਕਰਦਾ ਰਵੇ, ਲੜਦਾ ਨਾ ਰਵੇ, ਦੂਜਿਆਂ ਦੀਆਂ ਗੱਲਾਂ ਨਾ ਕਰਦਾ ਰਵੇ, ਤਾਂ ਇਕਾਗਰਤਾ ਤੇ ਸ਼ਾਂਤੀ ਆਉਣੀ, ਤਾਂ ਭਜਨ ਵਿੱਚ ਮਨ ਲੱਗਣਾ। ਮੇਰਾ ਤੇ ਤੇਰਾ, ਮੇਰਾ ਤੇ ਤੁਹਾਡਾ, ਨਹੀਂ ਤੇ ਉਧਰ ਹੀ ਮੁੜ ਮੁੜ ਕੇ ਰੀਲ ਫਿਰ ਪੁੱਠੀ ਚੜ੍ਹ ਜਾਣੀ, ਉਹਦੇ ਬਾਰੇ ਸੋਚਣ ਫਿਰ ਪੁੱਠੀ ਚੜ੍ਹ ਜਾਣੀ, ਫਿਰ ਉਧਰ ਸੋਚੀ ਜਾਣਾ। ਇਹ ਬਾਹਰ ਮੁਖੀ ਹੈ। ਸੋ ਮਹਾਰਾਜ ਸਾਨੂੰ ਅੰਦਰ ਅੰਦਰ ਲੈ ਕੇ ਜਾਂਦੇ ਨੇ ਤੇ ਅੰਦਰੋਂ ਹੀ ਫਿਰ ਉੱਥੇ ਲੈ ਕੇ ਜਾਣਗੇ ਜਿਹਨੂੰ ਬੜਾ ਕੁਛ ਨਾਵਾਂ ਦੇ ਨਾਲ ਬਾਣੀ ਦੇ ਵਿੱਚ ਕਿਹਾ। ਸੋ ਗੁਰੂ ਸਾਹਿਬ ਮਿਹਰ ਕਰਨ। ਆਓ ਇਕਾਗਰਤਾ ਦੇ ਨਾਲ, ਭਾਵਨਾ ਦੇ ਨਾਲ ਸਰਵਣ ਕਰੀਏ ਵੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਨੇ ਤੇ ਉਹਨਾਂ ਦਾ ਹੁਕਮ ਮੈਨੂੰ ਵਕਤੇ ਤੇ ਤੁਹਾਨੂੰ ਸਰੋਤੇ ਨੂੰ ਦੋਨਾਂ ਨੂੰ ਆ ਰਿਹਾ। ਤੁਸੀਂ ਇਹ ਨਾ ਕਹੋ ਵੀ ਭਾਈ ਸਾਹਿਬ ਸੁਣਾਉਂਦੇ ਪਏ ਨੇ। ਨਹੀਂ, ਬਿਲਕੁਲ ਨਹੀਂ। ਮੈਂ ਆਪਣੇ ਬਾਪੂ ਕੋਲ ਸੁਣ ਰਿਹਾ ਹਾਂ, ਕਿਉਂਕਿ ਬਾਣੀ ਬਾਬੇ ਨਾਨਕ ਨੇ ਕਿਹਾ ਸੀ, ਇਹ ਮੇਰੀ ਨਹੀਂ ਹੈ, ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਦ ਬਾਬੇ ਨਾਨਕ ਨੇ ਕਿਹਾ ਵੀ ਇਹ ਸੰਦੇਸ਼ ਮੇਰਾ ਨਹੀਂ, ਅਕਾਲ ਪੁਰਖ ਦਾ, ਤੇ ਉਹਨਾਂ ਦੇ ਬੱਚਿਆਂ ਨੇ ਕਿੱਦਾਂ ਕਹਿਣਾ ਵੀ ਇਹ ਭਾਈ ਦਾ ਜਾਂ ਕਿਸੇ ਗ੍ਰੰਥੀ ਦਾ ਜਾਂ ਕਿਸੇ ਪ੍ਰਚਾਰਕ ਦਾ? ਨਹੀਂ, ਇਹ ਉਹਦਾ ਹੀ ਹੈ, ਇਹ ਉਹੀ ਬੁਲਾਉਂਦਾ ਹੈ। ਹੁਣੇ ਅਸੀਂ ਪੜ੍ਹਿਆ, ਜਿਉ ਬੁਲਾਵੇ ਤਿਉ ਨਾਨਕ ਦਾਸ ਬੋਲੇ, ਕੱਲ੍ਹ ਪੜ੍ਹਿਆ ਸੀ, ਖਿਮਾ ਕਰਨਾ। ਉਹ ਮਾਲਕ ਆਪ ਹੀ ਸਾਰਾ ਕੁਛ ਕਰਦਾ ਪਿਆ। ਬਸ ਅਸੀਂ ਕਠਪੁਤਲੀਆਂ ਹਾਂ, ਕਿਹੜੀ ਕਠਪੁਤਲੀ ਕੋਲੋਂ ਕਿਹੜਾ ਤਮਾਸ਼ਾ ਕਰਾਉਣਾ ਹੈ, ਉਹਨੂੰ ਪਤਾ ਹੈ। ਬਾਣੀ 'ਚ ਲਿਖਿਆ, ਕਾਠ ਕੀ ਪੁਤਰੀ ਕਹਾਂ ਕਰੇ ਬਪੁਰੀ, ਖਿਲਾਵਨਹਾਰ ਉਹ ਜਾਣੇ। ਮੇਰੇ ਮਾਲਕ ਨੂੰ ਪਤਾ ਵੀ ਇਹਨੂੰ ਕਿੱਥੇ ਖਿਲਾਉਣਾ ਹੈ, ਇਹਨੂੰ ਕਿੱਥੇ ਚੋਗਾ ਚੁਗਾਉਣਾ ਹੈ, ਇਹਨੂੰ ਕਿੱਥੇ ਬੁਲਾਉਣਾ ਹੈ, ਇਹਨੂੰ ਕਿੱਥੇ ਭੇਜਣਾ, ਜਾਂ ਭੇਜੇ ਤੇ ਜਾਵਾਂ। ਉਹਨੂੰ ਪਤਾ ਹੈ, ਜਿੱਥੇ ਭੇਜੇਗਾ ਉੱਥੇ ਹੀ। ਸੱਚੇ ਪਾਤਸ਼ਾਹ ਅਡੋਲਤਾ ਤੇ ਇਕਾਗਰਤਾ ਬਖਸ਼ੇ। ਸੋ ਅੱਜ ਦੀ ਪੌੜੀ ਹੈ, ਕਹਿੰਦੇ, ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਜਗਤ ਵਿੱਚ ਹਰ ਬੰਦੇ ਨੂੰ ਮੋਹ ਮਮਤਾ ਲੱਗੀ ਹੋਈ ਹੈ। ਹਰ ਬੰਦਾ ਜਿਹੜਾ ਹੈ, ਉਹ ਮਮਤਾ ਦੇ ਮੋਹ ਵਿੱਚ ਜੀ ਰਿਹਾ। ਦੇਖੋ, ਮਮਤਾ ਮਾੜੀ ਤਾਂ ਨਹੀਂ ਹੈ, ਮੋਹ ਮਾੜਾ ਤੇ ਨਹੀਂ ਹੈ, ਪਰ ਮੋਹ ਮੋਹ ਦਾ ਫਰਕ ਵੀ ਹੈ ਨਾ। ਮੋਹ ਤੇ ਗੁਰਬਾਣੀ ਨਾਲ ਵੀ ਹੋ ਜਾਂਦਾ, ਠੀਕ ਹੈ ਜੀ। ਮੋਹ ਤੇ ਸੇਵਾ ਨਾਲ ਵੀ ਹੁੰਦਾ ਹੈ, ਮੋਹ ਤੇ ਸਿਮਰਨ ਨਾਲ ਵੀ ਹੁੰਦਾ ਹੈ, ਤੇ ਮੋਹ ਮਾਇਆ ਨਾਲ ਵੀ ਹੁੰਦਾ ਹੈ, ਮੋਹ ਗਲਤ ਚੀਜ਼ਾਂ ਜਿਹੜੀਆਂ ਨੇ ਦੁਨੀਆ ਦੇ, ਉਹਦੇ ਨਾਲ ਵੀ ਹੁੰਦਾ। ਸੋ ਮਹਾਰਾਜ ਜੀ ਕਹਿੰਦੇ, ਸਭ ਕੋ ਆਖੇ ਆਪਣਾ। ਦੁਨੀਆ ਦੇ ਵਿੱਚ ਹਰ ਬੰਦਾ ਕਹਿ ਰਿਹਾ, ਮੋਹ ਵਸ ਵੀ ਇਹ ਮੇਰਾ, ਇਹ ਮੇਰਾ, ਇਹ ਮੇਰਾ। ਸਭ ਕੋ ਆਖੇ, ਸਾਰੇ ਕਹਿੰਦੇ ਆਪਣਾ, ਇਹ ਮੇਰਾ। ਮੇਰੀ ਮੇਰੀ ਕਹਿਰੋਂ ਕਰਤੇ ਦੁਰਜੋਧਨ ਸੇ ਭਾਈ। 12 ਜੋਜਨ ਛਤਰ ਚਲੇ ਤਾ ਦੇਹੀ ਗਿਰਜ ਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਇਹ ਸ਼ਬਦ ਜੋ ਆਇਆ, ਉਹਦੀਆਂ ਪ੍ਰਮਾਣ ਚੱਲ ਰਹੇ ਨੇ। ਸਭ ਕੋ ਆਖੇ ਆਪਣਾ, ਮੇਰਾ। ਤੇਰਾ ਕਦੋਂ ਹੈ? ਇਹਦੇ ਤੇ ਪਹਿਲਾਂ ਤੇਰਾ ਦਾਦਾ ਰਹਿੰਦਾ ਸੀ, ਪੜਦਾਦਾ ਰਹਿੰਦਾ ਸੀ, ਉਹ ਤੋਂ ਪਹਿਲਾਂ ਹੋਰ ਕਿਸੇ ਦੇ ਨਾਂ ਸੀ, ਇੰਤਕਾਲ ਤੇਰੇ ਤੇ ਹੁਣੇ ਹੀ ਚੜ੍ਹਿਆ ਹੈ, ਅਗਾਂਹ ਹੋਰ ਕਿਸੇ ਦੇ ਚੜ੍ਹਾ ਦੇਣੇ ਤੇਰੇ ਨਿਆਣਿਆਂ ਨੇ ਵੇਚ ਕੇ। ਹੈਂ, ਤੂੰ ਕੀ ਕਹੀ ਜਾਂਦਾ, ਦਾਅਵਾ ਕਰਦਾ ਮੇਰਾ? ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਉਹ ਵਿਰਲਾ ਵਿਰਲਾ ਹੈ ਜਿਹੜਾ ਇੰਜ ਨਹੀਂ ਕਹਿੰਦਾ। ਜਿਹੜਾ ਇੰਜ ਕਹਿੰਦਾ ਨਾ, ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਸਭ ਕਿਛ ਜੋ ਕਿਛ ਹੈ ਸੋ ਤੇਰਾ। ਇੱਕ ਇਹ ਪੰਕਤੀ ਹੈ ਕਿ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇ ਦੂਜੀ ਪੰਕਤੀ ਹੈ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਜਿਹੜਾ ਏਦਾਂ ਦਾ ਕਹਿੰਦੇ, ਉਹ ਬਿਰਲਾ ਬਿਰਲਾ, ਉਹ ਕੋਈ ਚੋਣਵਾਂ ਹੈ, ਕੋਈ ਚੁਣਿੰਦਾ ਹੈ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਸੋ ਮਹਾਰਾਜ ਕਹਿੰਦੇ ਆ, ਆਪਣੇ ਆਪਣੇ ਕਰਮਾਂ ਦਾ ਲੇਖਾ ਭਾਈ ਹਰ ਕੋਈ ਇੱਥੇ ਆ ਕੇ ਦਿੰਦਾ ਹੈ। ਅਸੀਂ ਬੜੀ ਵਾਰ ਸੁਣ ਚੁੱਕੇ ਹਾਂ ਵੀ ਸਾਰਿਆਂ ਨੂੰ ਪਤਾ ਹੈ, ਮੈਨੂੰ ਵੀ ਪਤਾ ਮੈਂ ਆਪਣਾ ਲੇਖਾ ਦੇਣਾ, ਤੁਹਾਨੂੰ ਵੀ ਪਤਾ ਮੈਂ ਆਪਣਾ ਲੇਖਾ ਦੇਣਾ। ਤੇ ਮਹਾਰਾਜ ਕਹਿੰਦੇ, ਫਿਰ ਵੀ ਸ਼ਰਾਰਤਾਂ ਕਰਨੋਂ ਨਹੀਂ ਹਟਦਾ, ਫਿਰ ਵੀ ਗਲਤੀਆਂ ਕਰਨੋਂ ਨਹੀਂ ਹਟਦਾ। ਮੈਂ ਨਹੀਂ ਕਹਿੰਦਾ, ਬਾਣੀ ਦੀ ਪੰਕਤੀ ਸੁਣੋ, ਅਜਹੂੰ ਵਿਕਾਰ ਨਾ ਛੋਡਈ ਪਾਪੀ ਮਨ, ਅਜਹੂੰ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਅਜੇ ਵੀ ਕਹਿੰਦਾ ਨਹੀਂ, ਅਜੇ ਵੀ ਕਹਿੰਦਾ ਹੋਰ ਜਿਊਣਾ, ਅਜੇ ਵੀ ਕਹਿੰਦਾ ਹੋਰ ਲੱਜ਼ਤਾਂ ਦਾ ਆਸ਼ਿਕ ਬਣਿਆ ਰਹਿਣਾ। ਤੇਰੇ ਸਰੀਰ ਨੂੰ ਉਹ ਕਰ ਦੇਣਾ ਜਿਹੜਾ ਕਿਸੇ ਕੋਲੋਂ ਸਹੀ ਨਹੀਂ ਹੋਣਾ। ਖਾ, ਲੱਜ਼ਤਾਂ ਨੂੰ ਪ੍ਰਾਪਤ ਕਰ, ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਵੀ ਇਹਨਾਂ ਨੇ ਸਾਨੂੰ ਕਦੇ ਨਹੀਂ ਰਜਾਉਣਾ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤੇ ਕਿਤੇ, ਜਿਚਰ ਹਰ ਰਸ ਪੱਲੇ ਨਾ। ਖਾਣ ਪੀਣ ਦੇ ਨਾਲ ਕੋਈ ਤਗੜਾ ਤੁਗੜਾ ਨਹੀਂ ਹੁੰਦਾ। ਕੀ ਕਹਿੰਦੇ, ਖਾਓ ਪੀਓ ਤਾਂ ਬੋਲਿਆ ਜਾਣਾ। ਆਪਾਂ ਤੇ ਕੋਈ ਕੋਈ ਮੀਟ ਆਂਡਾ ਨਹੀਂ ਖਾਂਦੇ, ਬੋਲਿਆ ਜਾਂਦਾ। ਕਈ ਮੇਰੇ ਵੀਰ ਕਹਿੰਦੇ, ਉਹ ਖਾਣਾ ਪੈਂਦਾ, ਐਵੇਂ ਥੋੜ੍ਹਾ ਬੋਲਿਆ ਜਾਂਦਾ। ਉਹ ਭਰਾਵਾ ਨਹੀਂ, ਐਵੇਂ ਪੱਜ ਨਾ ਬਣਾਓ। ਇਹ ਸੱਚੇ ਪਾਤਸ਼ਾਹ ਜਿਹਦੇ ਸਿਰ ਤੇ ਥਾਪੜਾ ਰੱਖ ਦਿੰਦਾ ਹੈ, ਉਹਦੇ ਨਿੱਕੇ ਜਿਹੇ ਕੱਦ ਦਾ ਭਾਈ ਬਚਿੱਤਰ ਸਿੰਘ ਮਾਰਦਾ ਖਿੱਚ ਨਾਗਣੀ ਹਾਥੀ ਦੇ। ਤੇ ਜਿਹੜਾ ਐਡਾ ਮੋਟਾ ਸੀ, ਜਿਹੜਾ ਖਾ ਖਾ ਕੇ ਰੋਟੀਆਂ ਤੇ ਦੁਨੀ ਚੰਦ ਨੇ ਐਡਾ ਮਾਝੇ ਦਾ, ਜਿਹਨੇ ਢਿੱਡ ਵਧਾਇਆ ਸੀ, ਸਰੀਰ ਵਧਾਇਆ ਸੀ, ਉਹ ਡਰ ਗਿਆ। ਇਹ ਗੱਲ ਉਹ ਨਹੀਂ ਹੁੰਦੀ, ਅੰਦਰ ਜਿਗਰਾ ਕਿਸੇ ਦਾ ਕਿੰਨਾ, ਅੰਦਰ ਦ੍ਰਿੜਤਾ ਕਿੰਨੀ, ਅੰਦਰ ਨਿਸ਼ਚਾ ਕਿੰਨਾ, ਅੰਦਰ ਪ੍ਰੇਮ ਦੀ ਭਾਵਨਾ ਕਿੰਨੀ, ਅੰਦਰ ਸੱਚ ਕਿੰਨਾ ਕੁ ਟਿਕਿਆ ਹੋਇਆ। ਤਕੜਾ ਤੇ ਉਹ ਹੁੰਦਾ ਏ, ਖਾਣ ਪੀਣ ਨੇ ਤੇ ਸਾਨੂੰ ਖਰਾਬ ਕਰ ਦਿੱਤਾ ਹੈ। ਧਿਆਨ ਦੇਣਾ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਏ, ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਭ ਹੰਢੀਐ। ਮਹਾਰਾਜ ਜੀ ਕਹਿੰਦੇ, ਤੈਨੂੰ ਪਤਾ ਤੂੰ ਮਰ ਜਾਣਾ ਹੈ, ਤੇ ਫਿਰ ਹੰਕਾਰ ਕਾਹਤੋਂ ਕਰਦਾ? ਹਉਮੈ ਦੀਰਘ ਰੋਗ ਹੈ, ਬਾਣੀ ਵਿੱਚ ਲਿਖਿਆ, ਬਹੁਤ ਹੰਕਾਰ ਹੈ। ਮੈਂ ਕਹਿੰਦਾ ਮੈਂ ਹੰਕਾਰ ਨਹੀਂ ਕਰਦਾ, ਮੈਂ ਕਰਦਾ, ਇਹ ਸੂਖਮ ਹੈ।
ਇਹ ਸੂਖਮ ਸੂਖਮ ਨੂੰ ਸੂਖਮ ਜਾਣਦਾ। ਪਰਮਾਤਮਾ ਸੂਖਸ਼ਮ, ਮੇਰੇ ਅੰਦਰ ਮੈਂ, ਹਾਂ, ਉਹ ਵੀ ਸੂਖਸ਼ਮ, ਉਹ ਜਾਣਦਾ। ਕਹਿੰਦਾ, ਅਜੇ ਤੂੰ ਸੂਖਮ, ਜਦੋਂ ਤੱਕ ਮਰਿਆ ਨਾ ਨਾ, ਉਦੋਂ ਤੱਕ ਮੈਂ ਤੇਰੇ ਵਿੱਚ ਪ੍ਰਵੇਸ਼ ਨਹੀਂ ਕਰਨਾ। ਭਗਤ ਕਬੀਰ ਜੀ ਕਹਿੰਦੇ ਨੇ, ਇਹ ਮਿਟਿਆ ਤੇ ਤਾਂ ਮੈਂ ਉਹਦੇ ਵਿੱਚ ਅਭੇਦ ਹੋਇਆ। ਕਬੀਰ ਤੂੰ ਤੂੰ ਕਰਤਾ, ਤੂੰ ਹੁਆ ਮੁਝ ਮੈਂ ਰਹਾ ਨਾ ਹੂੰ। ਤਾਂ ਕਾਇਤ ਗਰਭ ਹੰਢੀਐ। ਮੁਝ ਮੈਂ ਰਹਾ ਨਾ ਹੂੰ ਜਬ ਆਪਾ ਪਰ ਕਾ, ਮਿਟ ਗਿਆ ਜਤ ਦੇਖਾਂ ਤਤ। ਮੈਨੂੰ ਚੋਰ ਵਿੱਚ ਵੀ ਉਹ ਦਿਸਿਆ। ਭੱਜਾ ਭੱਜਾ ਚੋਰ ਆਇਆ ਕਬੀਰ ਜੀ ਦੇ ਘਰ, ਕਹਿੰਦੇ, ਮੈਨੂੰ ਮਾਰ ਦੇਣਾ ਲੋਕਾਂ ਨੇ, ਮੈਨੂੰ ਲੁਕੋ ਲਓ। ਭਗਤ ਜੀ ਦਿਆਲੂ ਹੁੰਦੇ ਨੇ ਮਹਾਂਪੁਰਖ। ਚੋਰ ਨੂੰ ਆਪਣੀ ਧੀ ਵਾਲੇ ਕਮਰੇ 'ਚ ਕਹਿੰਦੇ, ਉੱਧਰ ਤੂੰ ਚੱਲ ਜਾ, ਉੱਥੇ ਲੁਕ ਜਾ ਤੇ ਤੈਨੂੰ ਬਚਾ ਲਾਂਗਾ ਮੈਂ। ਚਲੋ ਜੀ, ਉਹ ਆਏ ਪਿੰਡ ਵਾਲੇ, ਇਲਾਕੇ ਵਾਲੇ, ਕਹਿੰਦੇ ਚੋਰ ਆਇਆ। ਕਹਿੰਦੇ ਚੋਰ, ਚੋਰ ਕਿੱਥੇ? ਇੱਥੇ ਕੋਈ ਚੋਰ ਨਹੀਂ। ਠੀਕ ਹੈ ਜੀ। ਤੇ ਲੋਕਾਂ ਨੂੰ ਅਗਲੇ ਦਿਨ ਪਤਾ ਲੱਗ ਗਿਆ ਵੀ ਭਗਤ ਕਬੀਰ ਨੇ ਆਹ ਕੰਮ ਕੀਤਾ ਹੈ ਆਪਣੇ ਧੀ ਦੇ ਕਮਰੇ ਦੇ ਵਿੱਚ। ਜੋ ਜਿੱਦਾਂ ਸਾਖੀ ਆਉਂਦੀ, ਹੋ ਸਕਦਾ ਕੋਈ ਇਹਨੂੰ ਕਹਵੇ ਵੀ ਇਹ ਠੀਕ ਨਹੀਂ, ਉਹ ਬਾਅਦ ਦੀ ਗੱਲ ਹੈ। ਤੇ ਭਗਤ ਕਬੀਰ ਜੀ ਨੂੰ ਤਾਨੇ ਮਾਰਨ ਲੱਗ ਗਏ, ਕਹਿੰਦੇ, ਤੈਨੂੰ, ਮੈਂ ਲਫ਼ਜ਼ ਨਹੀਂ ਬੋਲਣਾ ਚਾਹੁੰਦਾ, ਤੈਨੂੰ ਸੰਗ ਨਾ ਆਈ? ਤੂੰ ਆਹ ਕੀ ਕੀਤਾ? ਚੋਰ ਨੂੰ ਆਪਣੀ ਧੀ ਦੇ ਕਮਰੇ ਦੇ ਵਿੱਚ ਮਤਲਬ ਤੂੰ ਲੁਕੋ ਲਿਆ। ਉਹ ਕਹਿੰਦੇ, ਭਗਤ ਕਬੀਰ ਜੀ ਕਹਿੰਦੇ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗੇ ਕਾਹੇ ਦੁੱਖ। ਮੈਨੂੰ ਚੋਰ ਵਿੱਚ ਉਹ ਤੁਹਾਨੂੰ ਤੇ ਮਾਫ ਕਰਨਾ, ਕਈਆਂ ਨੂੰ ਤੇ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਨਜ਼ਰ ਆਉਂਦਾ ਤੇ ਕਈਆਂ ਨੂੰ ਕੁੱਤਿਆਂ 'ਚ ਨਜ਼ਰ ਆ ਜਾਂਦਾ। ਨਾਮਦੇਵ ਜੀ ਕਹਿੰਦੇ, ਓਏ, ਇਹ ਮੈਂ ਰੁੱਖੀ ਨਹੀਂ ਖਾਧੀ ਕਿਸੇ ਦੀ, ਕੁੱਕਰ ਨਾ ਮੂੰਹ ਦੇ ਵਿੱਚ ਪਾਈ ਉਹਨੇ ਤੇ ਉਹ ਲੈ ਕੇ ਲੱਗਾ ਜਾਣ। ਕਹਿੰਦੇ ਵੀ ਤੂੰ ਰੁੱਖੀ ਨਾ ਖਾ ਦਰਵੇਸ਼, ਜੇ ਮੈਂ ਰੁੱਖੀ ਨਹੀਂ ਖਾਂਦਾ ਤੇ ਤੂੰ ਰੁੱਖੀ ਕਿਉਂ ਖਾਵੇਂ? ਉਹਨਾਂ ਨੇ ਤੇ ਉਹਦੇ ਵਿੱਚ ਵੀ ਦੇਖਿਆ, ਜਿਹਨੇ ਨਹੀਂ ਦੇਖਣਾ ਉਹਨੇ ਗੁਰੂ ਗ੍ਰੰਥ ਸਾਹਿਬ 'ਚ ਵੀ ਨਹੀਂ ਦੇਖਣਾ, ਉਹਨੇ ਰੱਬ ਦੇ ਪਿਆਰੇ 'ਚ ਨਹੀਂ ਦੇਖਣਾ, ਉਹਨੇ ਨਾ ਅਸਮਾਨ ਵਿੱਚ ਦੇਖਣਾ, ਨਾ ਧਰਤੀ ਵਿੱਚ ਤੇ ਉਹਨਾਂ ਨੇ ਕਿਧਰੇ ਵੀ ਨਹੀਂ ਦੇਖਣਾ। ਜਿਹਨੇ ਨਹੀਂ ਦੇਖਣਾ, ਉਹਨੇ ਨਹੀਂ ਦੇਖਣਾ। ਸੋ ਮਹਾਰਾਜ ਜੀ ਕਹਿੰਦੇ, ਕਬੀਰ ਜੀ ਕਹਿੰਦੇ, ਹਮ ਅਪਤੈ ਆਪਣੀ ਪਤ ਖੋਈ। ਜੇ ਇੱਜ਼ਤ ਗਈ ਤੇ ਮੇਰੀ, ਠੀਕ ਹੈ, ਜੇ ਇੱਜ਼ਤ ਗਈ ਤੇ ਮੇਰੀ ਗਈ, ਤੁਹਾਡਾ ਕੀ ਗਿਆ? ਤੇ ਚੋਰ ਨੂੰ ਕਬੀਰ ਜੀ ਕਹਿੰਦੇ, ਹੁਣ ਭਗਤਾ ਕਿੱਥੇ ਚੱਲਣਾ, ਇਹ ਤੇਰੀ ਹੈ, ਇਹਦੇ ਨਾਲ ਹੁਣ ਸ਼ਾਦੀ ਕਰ ਤੇ ਇਹ ਤੇਰੀ ਅਰਧਾਂਗਣੀ ਬਣ ਗਈ। ਜੋ ਆਪਾਂ ਸਾਖੀ ਸੁਣੀ ਵੀ ਹੈ ਤੇ ਪੜ੍ਹੀ ਵੀ ਹੈ ਭਗਤਮਾਲ ਸਟੀਕ ਦੇ ਵਿੱਚ। ਸੋ ਕਹਿਣ ਦਾ ਮਤਲਬ, ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਗਰਵ ਨਹੀਂ ਕਰਨਾ, ਹੰਕਾਰ ਨਹੀਂ ਕਰਨਾ। ਮੈਂ ਵੀ ਕਹਿਣਾ ਪਰ ਆ ਜਾਂਦਾ। ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਮੈਂ ਹੁਣ ਇੱਥੇ ਬੈਠ ਕੇ 1.5 ਫੁੱਟ ਉੱਚਾ ਵੀ ਮੈਂ ਜੀ ਬ੍ਰਹਮ ਗਿਆਨੀ ਬਣ ਗਿਆ। ਨਹੀਂ, ਅਸੀਂ ਸਾਰੇ ਗ੍ਰਹਿਸਤੀ ਲੋਕ ਹਾਂ, ਗੁਰਸਿੱਖ ਹਾਂ। ਅਸੀਂ ਸਾਰਿਆਂ ਨੇ ਪੜਚੋਲ, ਸਵੈ ਪੜਚੋਲ ਕਰਨੀ, ਆਪਣੇ ਆਪ ਦੇ ਵਿੱਚੋਂ ਇਹ ਜਿਹੜੀਆਂ ਅਲਾਮਤਾਂ ਨੂੰ ਦੂਰ ਕਰਨਾ।
ਇਹਨਾਂ ਨੂੰ ਦੂਰ ਕਰਨਾ। ਹੌਲੀ ਹੌਲੀ ਬੰਦਾ ਸਹੀ ਹੋ ਜਾਂਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਬੜੇ ਰੱਬ ਦੇ ਪਿਆਰੇ ਮਿਲਦੇ ਨੇ, ਮਿਲੇ ਨੇ, ਜਿਹੜੇ ਸਹੀ ਹੋ ਗਏ ਨੇ, ਉਹ ਬੜੇ ਨਿਰਲੇਪ ਰਹਿੰਦੇ ਨੇ। ਐਦਾਂ ਦੀ ਬਖਸ਼ਿਸ਼ ਹੋ ਜਾਂਦੀ ਹੈ, ਬੰਦਾ ਆਸ ਤੇ ਰੱਖੇ। ਅਗਲੀ ਪੰਕਤੀ ਕਹਿੰਦੇ, ਜਾਂ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਰ ਭਾਂਡੀਐ, ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁਝੀਐ, ਮੂਰਖੇ ਨਾਲ ਨਾ ਲੂਝੀਐ। ਸੋ ਮਾੜਾ ਨਹੀਂ ਕਿਸੇ ਨੂੰ ਕਹਿਣਾ, ਸਿੱਧਾ ਹੀ ਲਿਖਿਆ ਮਹਾਰਾਜ ਨੇ। ਹੁਣ ਜਾਂ ਕਹਿੰਦੇ ਵੀ ਜਿਹੜਾ ਨਾ ਭੈੜਾ ਬੰਦਾ, ਉਹਨੂੰ ਤੂੰ ਨਾ ਮਾੜਾ ਕਹੀਂ, ਉਹਦੀ ਨਿੰਦਿਆ ਕਰੀਂ ਰੱਜ ਕੇ, ਕਿਉਂਕਿ ਮਾੜਾ ਅਸੀਂ ਕਹਿੰਦੇ ਆ ਵੀ ਉਹ ਮਾੜਾ ਤਾਂ ਹੀ ਕਹਿੰਦੇ, ਝੂਠ ਬੋਲਦੇ ਆ। ਉਹ ਮਹਾਰਾਜ ਜੀ ਕਹਿੰਦੇ ਤੂੰ ਮਾੜਾ ਕਹੀਂ, ਜ਼ਰੂਰ ਕਹੀਂ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਉਹ ਜਿਨ੍ਹਾਂ ਨੇ ਇਦਾਂ ਦੀ ਬਿਰਤੀ ਬਣਾਈ, ਜਿਨੇ ਐਸਾ ਕਰ ਬੂਝਿਆ ਮੀਤ ਹਮਾਰਾ, ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁਝੀਐ। ਇਸ ਕਰਕੇ ਧਿਆਨ ਦੇਣਾ ਸਾਧ ਸੰਗਤ ਜੀ, ਬਾਣੀ ਵਿੱਚ ਸਾਨੂੰ ਇਹ ਸਿਖਾਇਆ, ਮੰਦਾ ਤੇ ਭੈੜਾ ਤੇ ਬੁਰਾ ਤੇ ਨਿੰਦਿਆ ਤੇ ਕਿਸੇ ਭੈੜੇ ਦੀ ਵੀ ਨਹੀਂ ਕਰਨੀ। ਜੇ ਕਿਤੇ ਕਿਸੇ ਚੰਗੇ ਦੀ ਕਰ ਦਿੱਤੀ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁਝੀਐ। ਕਦੇ ਹੀ ਨਹੀਂ ਕਹਿਣਾ, ਮੰਦਾ ਕਹਿਣਾ ਹੀ ਨਹੀਂ ਕਿਸੇ ਨੂੰ, ਭੈੜਾ ਕਹਿਣਾ ਨਹੀਂ ਕਿ ਮੈਂ ਹੀ ਅਜੇ ਮੈਂ ਹੀ ਨਹੀਂ ਸਹੀ ਹੋਇਆ, ਮੈਂ ਕਿਉਂ ਕਿਸੇ ਨੂੰ ਕਵਾਂ, ਮੈਂ ਆਪ ਹੀ ਨਹੀਂ ਸੀ। ਜਿਹੜਾ ਆਪ ਨਹੀਂ ਸਹੀ ਹੈ ਨਾ, ਖਿਮਾ ਕਰਨਾ, ਉਹੀ ਦੂਜੇ ਨੂੰ ਗਲਤ ਕਹਿੰਦਾ। ਜਿਹੜਾ ਆਪ ਸਹੀ ਹੁੰਦਾ, ਉਹਦੀ ਹਿੰਮਤ ਨਹੀਂ ਪੈਂਦੀ ਕਿਸੇ ਦੀ ਧੀ, ਭੈਣ, ਭਾਈ, ਮਾਂ ਬਾਪ ਨੂੰ ਕੋਈ ਮਾੜਾ ਕਹਿ ਦੇ। ਜਿਹੜਾ ਮਾੜਾ ਕਹਿੰਦਾ, ਉਹ ਤੂੰ ਪੱਕਾ ਰਜਿਸਟਰ ਤੇ ਲਿਖ ਲਓ, ਇਹ ਬੰਦਾ ਮਾੜਾ ਹੈ। ਜਿਹੜਾ ਹਾਮੀ ਵੀ ਨਹੀਂ ਭਰਦਾ, ਉਹ ਕਹਿੰਦਾ, ਯਾਰ ਮੈਨੂੰ ਕੀ ਹੈ, ਮਾੜਾ ਹੋਏਗਾ ਆਪਣੇ ਲਈ, ਮੰਦਾ ਚੰਗਾ ਹੈ ਆਪਣਾ ਹੈ, ਆਪੇ ਹੀ ਕੀਤਾ ਪਾਵਣਾ ਹੈ, ਪੜ੍ਹਨ ਲਈ ਹੈ। ਮੰਦਾ ਚੰਗਾ ਹੈ ਆਪਣਾ ਹੈ, ਆਪੇ ਹੀ ਕੀਤਾ ਪਾਵਣਾ। ਜਦ ਮਹਾਰਾਜ ਨੇ ਕਿਹਾ ਵੀ ਜਿਹੜਾ ਮਾੜਾ ਕਰੇਗਾ, ਉਹ ਆਪੇ ਹੀ ਭੁਗਤੇਗਾ, ਤੂੰ ਕਿਉਂ ਫਿਕਰ ਕਰਦਾ? ਤੂੰ ਆਪਣਾ ਟੋਕਰਾ ਜਿਹੜਾ ਭਰ ਗਿਆ ਨਾ, ਇਹਨੂੰ ਹਲਕਾ ਕਰ, ਨਹੀਂ ਤੇ ਡੁੱਬ ਜਾਏਗਾ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ। ਤੂੰ ਆਪਣੇ ਸਿਰ ਦੇ ਉੱਪਰ ਪਏ ਟੋਕਰੇ ਨੂੰ, ਪਾਪਾਂ ਦੇ ਨੂੰ, ਇਹਨੂੰ ਹਲਕਾ ਕਰ ਲੈ, ਨਹੀਂ ਤੇ ਇਹਨੇ ਤੈਨੂੰ ਡੋਬ ਦੇਣਾ। ਦੂਜੇ ਦਾ ਭਾਰ ਚੱਕ ਲਿਆ ਤੇ ਕਿੱਥੋਂ ਭਲਾ ਹੋਏਗਾ? ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁਝੀਐ। ਇਸ ਕਰਕੇ ਇਹ ਅੱਖਰ ਨੂੰ ਸਮਝ ਲੈ, ਕਲੇਸ਼ ਹੀ ਮੁੱਕ ਜਾਣਾ। ਜਿਹੜੀ ਸਾਨੂੰ ਨਾ ਇਹ ਪਰੇਸ਼ਾਨੀ ਰਹਿੰਦੀ ਹੈ ਨਾ, ਜਦੋਂ ਅਸੀਂ ਮਾੜਾ ਬੋਲਦੇ ਹਾਂ, ਕਿਸੇ ਦੀ ਨਿੰਦਿਆ ਕਰਦੇ ਹਾਂ, ਕਿਸੇ ਦੀ ਬਦਖੋਈ ਕਰਦੇ ਹਾਂ, ਕਿਸੇ ਦੇ ਬਾਰੇ ਹੀ ਗੱਲ ਕਰੀ ਜਾਂਦੇ ਹਾਂ ਨਾ, ਉਹ ਚੀਜ਼ ਉਹਨੂੰ ਬੰਦੇ ਨੂੰ ਪਤਾ ਨਹੀਂ ਜਿਹਦੀ ਹੋ ਰਹੀ ਹੈ ਨਿੰਦਿਆ ਜਾਂ ਬੁਰਾਈ ਹੋ ਰਹੀ ਹੈ, ਜਿਹੜਾ ਕਰ ਰਿਹਾ ਉਹਦਾ ਉਹ ਛਲਣੀ ਹੋ ਜਾਂਦਾ ਅੰਦਰੋਂ।
ਉਹਦੀ ਇਕਾਗਰਤਾ ਵੀ ਗਈ, ਉਹਦਾ ਭਜਨ ਵੀ ਗਿਆ, ਉਹਦਾ ਸਿਮਰਨ ਵੀ ਗਿਆ, ਉਹਦੀ ਸੇਵਾ ਵੀ ਗਈ। ਹੁਣ ਕਿਸੇ ਨੇ ਦਿਹਾੜੀ ਲਾਈ ਹੋਵੇ, ਸ਼ਾਮ ਨੂੰ ਉਹਨੂੰ ਪੈਸੇ ਨਾ ਮਿਲੇ ਤੇ ਕਿੰਨਾ ਔਖਾ ਹੁੰਦਾ, ਜਾਂ ਸ਼ਾਮ ਨੂੰ ਚੋਰ ਹੀ ਲੁੱਟ ਕੇ ਲੈ ਜਾਣ, ਰਾਹ 'ਚ ਜਾਂਦਾ ਹੋਵੇ, ਉਹ ਕਹਵੇ ਕੱਢ ਦੇ 1000 ਕਮਾਇਆ ਤੇ ਲੈ ਕੇ ਤੇ ਭੱਜ ਜਾਣ, ਤੇ ਉਹ ਘਰ ਰੋਂਦਾ ਹੀ ਜਾਏਗਾ। ਉਹ ਮਹਾਰਾਜ ਜੀ ਕਹਿੰਦੇ, ਜੇ ਕਿਸੇ ਨੇ ਬੁਰਾਈ ਨਾ ਛੱਡੀ, ਜੇ ਕਿਸੇ ਨੇ ਨਿੰਦਿਆ ਨਾ ਛੱਡੀ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੁੱਟਿਓ, ਦੇਵਾ ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਹਫਲ ਭਈ
ਸਭ ਸੇਵਾ। ਇਹ ਹੁਣ ਆਪਾਂ ਆਪੇ ਹੀ ਅੰਦਾਜ਼ਾ ਲਾ ਲਈਏ ਭਈ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ, ਮੂਰਖੈ ਨਾਲ ਨਾ ਲੁਝੀਐ। ਬਹੁਤ ਸਿਆਣੇ ਵੀ ਮਿਲਣਗੇ ਤੇ ਬਹੁਤ ਮੂਰਖ ਵੀ ਮਿਲਣਗੇ। ਮਹਾਰਾਜ ਕਹਿੰਦੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਕੂੜਿਆਰ ਕੂੜਿਆਰੀ ਜਾਇ ਰਲੇ। ਜਿਹੜੇ ਝੂਠ ਦਾ ਸੌਦਾ ਕਰਨ ਵਾਲੇ, ਉਹਨਾਂ ਝੂਠਿਆਂ ਕੋਲ ਚਲੇ ਜਾਣ। ਜਿਹੜੇ ਚੰਗੇ ਨੇ, ਉਹ ਮਾੜਿਆਂ ਕੋਲ ਨਹੀਂ ਬਹਿੰਦੇ। ਜੇ ਕੋਈ ਅਚਨਚੇਤ ਮਾੜਾ ਮੂਰਖ ਮਿਲ ਜਾਏ, ਭਗਤ ਕਬੀਰ ਜੀ ਤੇ ਕਹਿੰਦੇ ਨੇ ਵੀ ਉਹ ਸਾਹਮਣੋਂ ਆਂਦਾ ਹੋਵੇ ਨਾ, ਤੂੰ ਉਹ ਗਲੀ ਚੋਂ ਦੂਜੀ ਗਲੀ ਨੂੰ ਹੋ ਜਾ। ਦੂਰੈ ਜਾਈਏ ਭਾਗ, ਸਾਧ ਸੰਗ ਨਾ ਕੀਜੀਏ। ਦੂਰੈ ਜਾਈਏ ਭਾਗ, ਪਰਾਂ ਨੂੰ ਹੋ ਜਾ ਵੀ ਇਹਨੇ ਕੁਝ ਨਾ ਕੁਝ ਛਿੱਟੇ ਪਾ ਕੇ ਜਾ। ਜੇ ਗੁਰਮੁਖ ਆਉਂਦਾ ਹੈ ਨਾ, ਤੇ ਦੌੜ ਕੇ ਜਾ। ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗਾ। ਇਹ ਬਾਣੀ ਵਿੱਚ ਸਾਰੀਆਂ, ਮੈਨੂੰ ਰੱਬ ਨਹੀਂ ਮਿਲਦਾ, ਮੈਨੂੰ ਸ਼ਾਂਤੀ ਨਹੀਂ ਆਉਂਦੀ, ਸਾਰੀਆਂ ਚੀਜ਼ਾਂ ਤੇ ਦੱਸੀਆਂ, ਡੋਜ਼ ਸਾਰੇ ਦੱਸੇ ਨੇ, ਇੰਜੈਕਸ਼ਨ ਸਾਰੇ ਪਏ ਨੇ। ਤੂੰ ਖਰੀਦੇ, ਤੂੰ ਲਾਵੇਂ, ਤੂੰ ਵਰਤੇ, ਤੂੰ ਯੂਜ਼ ਕਰੇ, ਤੈਨੂੰ ਤਾਂ ਹੀ ਪਤਾ ਲੱਗਣਾ। ਗੁਰਮੁਖ ਮਿਲਦੇ ਨੇ ਤੇ ਮਹਾਰਾਜ ਕਹਿੰਦੇ ਚਰਨ ਫੜ ਲੈ, ਕੋਈ ਇਦਾਂ ਦਾ ਨਿੰਦਕ ਮਿਲਦਾ ਤੇ ਪਰਾਂ ਹੋ ਜਾ, ਤੇ ਮੂਰਖ ਦੇ ਨਾਲ ਕਦੇ ਵੀ ਬਹਿਸ ਨਹੀਂ ਕਰਨੀ, ਹੱਥ ਜੋੜ ਕੇ ਗਾਂਹ ਹੋ ਜਾ, ਕਿਉਂਕਿ ਉਹਨੂੰ ਆਪਣੀ ਕੋਈ ਇੱਜ਼ਤ ਦੀ ਪਰਵਾਹ ਨਹੀਂ, ਉਹਨੂੰ ਸ਼ਬਦਾਂ ਦੀ ਕੋਈ ਪਰਵਾਹ ਨਹੀਂ, ਉਹਨੇ ਤੇਰੀ ਕੋਈ ਚੀਜ਼ ਦੀ ਮਤਲਬ ਪਰਵਾਹ ਨਹੀਂ ਕਰਨੀ। ਇਸ ਕਰਕੇ ਚੁੱਪ ਕਰਕੇ ਉਹਦੇ ਕੋਲੋਂ ਦੂਰ ਹੋ ਜਾ, ਉਹਨੂੰ ਆਪਣਾ ਕੀਤਾ ਆਪੇ ਪਾਉਣ ਦੇ।
ਸੋ ਇਹ ਸੀ ਅੱਜ ਦੀ ਪੌੜੀ ਦੀ ਬਹੁਤ ਹੀ ਪਿਆਰੀ ਵਿਚਾਰ, ਜੋ ਮਹਾਰਾਜ ਜੀ ਨੇ ਬੜੀ ਕਿਰਪਾ ਕਰਕੇ ਸੰਖੇਪ ਦੇ ਵਿੱਚ ਜੋ ਵਿਚਾਰ ਦਿੱਤੀ ਹੈ। ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਆਪ ਜੀ ਨੇ ਸਰਵਣ ਕੀਤੀ ਹੈ, ਮੈਂ ਵੀ ਸਰਵਣ ਕੀਤੀ ਹੈ। ਇਸ ਦਾ ਭਾਵ ਅਰਥ ਸਾਡੀ ਆਤਮਾ ਵਿੱਚ ਵਸੇ, ਆਤਮਿਕ ਗਿਆਨ ਵਧੇ ਤੇ ਸਦੀਵੀ ਹੋਵੇ ਤੇ ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ, ਨਿਤਨੇਮ ਨਾਲ, ਭਜਨ ਸਿਮਰਨ ਸੇਵਾ ਨਾਲ ਭਰਨ। ਬੇਅੰਤ ਮਾਇਆ ਆਪ ਜੀ ਨੇ ਗੁਰਬਾਣੀ ਕਥਾ ਦਾ ਵਿਚਾਰ ਦਾ ਸਤਿਕਾਰ ਕੀਤਾ ਹੈ। ਤਿਲ ਤਿਲ ਮਹਾਰਾਜ ਜੀ ਲੇਖੇ ਵਿੱਚ ਲਾਉਣ, ਸਭ ਨੂੰ ਖੁਸ਼ੀਆਂ ਬਖਸ਼ੋ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।